ਉਹ ਬਣਾ ਰਹੇ ਆ, ਪਿੰਡ ਬੁਰਜ ਨੱਥੂ ਕੇ ਪਹੁੰਚੇ ਆ, ਪੱਟੀ ਤਹਿਸੀਲ, ਜ਼ਿਲ੍ਹਾ ਤਰਨਤਾਰਨ। ਹੈਪੀ, ਕੀ ਹਾਲ ਨੇ?
ਵਧੀਆ ਸਰ, ਠੀਕ ਠਾਕ ਜੀ।
ਓਕੇ ਹੈਪੀ, ਬੱਚੀ ਪਹਿਲਾ ਸੂਆ ਪਲੂਣ ਸੂਈ ਆ?
ਹਾਂਜੀ।
ਮਗਰ ਵੀ ਬੱਚੀ?
ਮਗਰ ਵਛੀ।
ਅੱਜ ਹੀ ਸੂਈ ਤੜਕੇ?
ਤੜਕੇ ਹੋਈ ਸੰਧੂ, ਡੇਢ ਕੁ ਵਜੇ ਸੂਈ ਆ ਤੇ ਚਾਰ ਸਾਢੇ ਚਾਰ ਵਜੇ ਜੇਰ ਪਾਤੀ।
ਜੇਰ ਪਾਤੀ ਆ।
ਹਾਂਜੀ।
ਲਓ ਵੀ, ਗਿੱਲੇ ਨਾੜੂਏ ਬੱਚਾ, ਮਗਰ ਬੱਚੀ ਨੂੰ ਜਨਮ ਦਿੱਤਾ, ਆਪ ਵੀ ਬੱਚੀ ਆ ਗਰਲੈਂਡੋ ਕ੍ਰਾਸ ਬਰੀਡ ਦੇ ਵਿੱਚ, ਠੀਕ ਆ ਜੀ। ਤੇ ਜਾਇਜ਼ ਹੀ ਭਾਅ ਪੜਤਾ ਬਿਲਕੁਲ। ਥੋੜੀ ਸਲੋ ਤੁਰ ਲੈ ਹੈਪੀ, ਹੌਲੀ ਤੋਰ ਲਾ ਥੋੜੀ ਜੀ। ਆਹ ਲਓ ਜੀ। ਸੋ ਪਿੰਡ ਬੁਰਜ ਨੱਥੂ ਕੇ ਆ, ਠੀਕ ਆ ਜੀ, ਪੱਟੀ ਦੇ ਬਿਲਕੁਲ ਲਾਗੇ ਆ, ਜ਼ਿਲ੍ਹਾ ਤਹਿਸੀਲ ਤਰਨਤਾਰਨ।
ਹੁਣ ਤੁਰਦੀ ਨਹੀਂ ਬੱਚੇ ਬਿਨਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਲੈ ਤੋਰ ਦੇ ਇੱਥੇ। ਬਾਕੀ ਥਣ ਥੁਣ ਹੱਥੀ ਮੁੱਠੀ ਵਾਲਾ ਹੀ ਆ ਪੂਰਾ, ਹਨਾ?
ਹਾਂਜੀ ਹਾਂਜੀ, ਆ ਜਾ।
ਹਾਂ, ਤੇ ਕੀ ਮੁੱਲ ਕਰਤਾ ਇਹਦਾ?
ਸੰਧੂ ਸਾਹਿਬ, ਮੁੱਲ ਇਹਦਾ ਪੈਂਤੀ ਆ, ਸੌ ਕਿਲੋਮੀਟਰ ਪਹੁੰਚ ਬੱਤੀ ਹਜ਼ਾਰ ਦੀ, ਜੇ ਇੱਥੇ ਆ ਕੇ ਲੈ ਜਾਊਗਾ ਤੇ ਫਿਰ ਉਨੱਤੀ ਹਜ਼ਾਰ ਦੀ।
ਲਓ ਜੀ, ਫੇਰ ਉਨੱਤੀ ਹਜ਼ਾਰ ਦੀ ਆ, ਠੀਕ ਆ ਜੀ।
ਹਾਂਜੀ।
ਪਹੁੰਚ ਬੱਤੀ ਹਜ਼ਾਰ ਦੇ ਵਿੱਚ ਆ, ਇੱਥੇ ਆਣ ਕੇ ਲੈ ਜਾਓਗੇ ਤੇ ਉਨੱਤੀ ਹਜ਼ਾਰ ਦੀ ਆ।
ਹਾਂਜੀ,
ਸੋ ਕਰ ਲਿਓ ਸੰਪਰਕ, ਨੰਬਰ ਸਕਰੀਨ ਦੇ ਉੱਪਰ ਲਾ ਦਿੱਤਾ। ਮਗਰ ਵੱਛੀ ਅੱਜ ਬਿਲਕੁਲ ਗਿੱਲਾ ਨਾੜੂਆ, ਠੀਕ ਆ ਜੀ। ਅੱਜ ਮਾਰਨਿੰਗ ਤੜਕੇ ਚਾਰ ਵਜੇ ਦੀ ਸੂਈ ਆ, ਪਹਿਲਾ ਸੂਆ ਪਲੂਣ, ਦੰਦੀ ਚੌਗੀ ਏ?
ਚਾਰ ਦੰਦ ਜੀ।
ਦੰਦ ਚਾਰ, ਠੀਕ ਆ ਜੀ।
ਹਾਂਜੀ।
ਓਕੇ ਜੀ, ਓਕੇ।